ਜੀ, ਲੇਟੈਸਟ ਅਪਡੇਟ ਇਹ ਹੈ, ਮੈਂ ਸਵੇਰੇ ਵੀ ਤੁਹਾਨੂੰ ਦੱਸਿਆ ਸੀ ਕਿ ਭਾਖੜੇ ਦਾ ਜਿਹੜਾ ਡੈਮ ਲੈਵਲ ਹੈ, ਆਲਰੇਡੀ 1679, 1679 ਨੂੰ ਕ੍ਰਾਸ ਕਰ ਚੁੱਕਿਆ। ਇਸ ਵਕਤ 1679.05 ਜਿਹੜਾ ਫੀਟ ਹੈ, ਹੋ ਚੁੱਕਿਆ। ਤੁਸੀਂ ਹੁਣ ਵੀ ਦੇਖ ਸਕਦੇ ਹੋ ਕਿ ਜਿਹੜਾ ਬਰਖਾ ਵੀ ਹੋ ਰਹੀ ਹੈ ਤੇ ਹਿਮਾਚਲ ਦੇ ਉੱਪਰਲੇ ਹਿੱਸਿਆਂ 'ਚ ਵੀ ਭਾਰੀ ਬਰਸਾਤ ਹੋ ਰਹੀ ਹੈ। ਉਸ ਦੇ ਨਾਲ ਤੇ ਅਗਲਾ ਜਿਹੜਾ ਫੋਰਕਾਸਟ ਇਹ ਹੈ ਕਿ 6 ਤਰੀਕ ਨੂੰ ਦੁਬਾਰਾ ਇੱਕ ਬਰਸਾਤ ਦਾ ਸਪੈਲ ਆ ਰਿਹਾ ਤੇ 1 ਫੁੱਟ ਤੋਂ ਵੀ ਘੱਟ ਜਿਹੜਾ ਹੁਣ ਸਪੇਸ ਰਹਿ ਗਿਆ। ਉਸ ਨੂੰ ਦੇਖਦੇ ਹੋਏ ਅੱਜ ਦੁਪਹਿਰੇ 1:30-2 ਵਜੇ ਜਿਹੜਾ ਹੈ 10,000 ਕਿਊਸਿਕ ਪਾਣੀ ਸਤਲੁਜ ਡਾਊਨ ਸਟਰੀਮ, ਯਾਨੀ ਸਤਲੁਜ ਹੋਰ ਛੱਡਿਆ ਜਾਊਗਾ। ਮੈਂ ਆਪ ਸਭ ਦੇ ਰਾਹੀਂ ਦੱਸਣਾ ਚਾਹੂੰਗਾ, 10,000 ਕਿਊਸਿਕ ਦਾ ਮਤਲਬ ਇਹ ਹੈ ਕਿ 6-7 ਇੰਚ ਜਿਹੜਾ ਪਾਣੀ ਦਾ ਲੈਵਲ ਹੈ ਉਹ ਹੋਰ ਵਧੂਗਾ। ਕਿਤੇ ਕਿਤੇ ਉਹ 1 ਫੁੱਟ, ਜਿੱਥੇ ਦਰਿਆ ਜਿਹੜਾ ਸਕਵੀਜ਼ ਹੁੰਦਾ, ਉਹ 1 ਫੁੱਟ ਪਾਣੀ ਹੋਰ ਹੋਊਗਾ। ਇਸ ਦੇ ਨਾਲ ਜਿਹੜਾ ਹੈ ਸਾਡੇ ਜਿਹੜੇ ਪਿੰਡ ਨੇ ਇਲਾਕੇ ਦੇ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਲੋਕ ਰਹਿੰਦੇ ਇਹਨਾਂ ਨੂੰ ਅਸੀਂ ਇਵੈਕੂਏਟ ਕਰਨ ਲਈ ਸਾਡੀ ਟੀਮਾਂ, ਪ੍ਰਸ਼ਾਸਨ ਦੀ ਟੀਮਾਂ, ਪਲੱਸ ਸਾਡੀ ਨਿੱਜੀ ਤੌਰ ਤੇ ਵੀ ਟੀਮਾਂ, ਸਮਾਜਿਕ ਸੰਸਥਾਵਾਂ, ਕਾਰ ਸੇਵਾ ਵਾਲੇ ਬਾਬੇ, ਸਾਰੇ ਜਿਹੜੇ ਹੋਰ ਵੀ ਆਗੂ ਲੱਗੇ ਹੋਏ ਆ ਇਹਨਾਂ ਪਿੰਡਾਂ ਦੇ ਵਿੱਚ, ਜਿਵੇਂ ਜੌਲ ਹੋ ਗਿਆ, ਮੋਜੋਵਾਲ ਹੋ ਗਿਆ, ਬੇਲਾ ਧਿਆਨੀ ਲੋਅਰ ਹੋ ਗਿਆ, ਬਾਤੀਆਂ ਵਾਲਾ ਬੇਲਾ ਹੋ ਗਿਆ, ਉਸ ਤੋਂ ਬਾਅਦ ਕਲੇਤਰਾਂ ਹੋ ਗਿਆ, ਦਬਖੇੜਾ ਹੇਠਲਾ ਹੋ ਗਿਆ, ਹੇਠਲਾ ਡੜੋਲੀ ਹੋ ਗਿਆ, ਜਿਹੜੇ ਦਰਿਆ ਦੇ ਕੰਢੇ ਹੈ, ਫਿਰ ਭਨਾਮ, ਫਿਰ ਭਲਾਨ ਤੇ ਖਾਸ ਕਰਕੇ ਜਿਹੜੇ ਬੇਲੇ ਹੈ, ਬੇਲਿਆਂ ਦੀ ਆਲਰੇਡੀ ਕਨੈਕਟੀਵਿਟੀ ਟੁੱਟੀ ਚੁੱਕੀ ਹੈ। ਸ਼ਿਵ ਸਿੰਘ ਬੇਲਾ, ਹਰਸਾ ਬੇਲਾ, ਪੱਟੀ ਡੁਲਚੀ, ਸੈਂਸੋਵਾਲ ਦੀ ਜਿਹੜੀ ਹੈ ਸੜਕ ਉਹ ਬਹਿ ਚੁੱਕੀ ਹੈ, ਐਲਗਰਾਂ ਤੇ ਬੇਲਾ ਰਾਮਗੜ੍ਹ, ਤੇ ਉਸ ਤੋਂ ਬਾਅਦ ਫਿਰ ਲੋਧੀਪੁਰ ਜਿਹੜਾ ਹੈ ਸਾਡਾ ਬੁਰਜ, ਚੰਦਪੁਰ ਬੇਲਾ, ਗੱਜਪੁਰ ਬੇਲਾ, ਹਰੀਆਲ, ਮਹਿੰਦਰੀ ਕਲਾਂ ਤੇ ਸ਼ਾਹਪੁਰ ਬੇਲਾ, ਇਹ ਸਾਡਾ ਜਿਹੜਾ ਏਰੀਆ ਇੱਥੇ ਜਿਹੜਾ ਹੈ, ਇਹਨਾਂ ਪਿੰਡਾਂ ਦੇ ਵਿੱਚ ਜਿਹੜੇ ਬਿਲਕੁਲ ਦਰਿਆ ਦੇ ਵਿੱਚ ਲੋਕ ਆ, ਉਹਨਾਂ ਨੂੰ ਅਸੀਂ ਇਵੈਕੂਏਟ ਕਰ ਰਹੇ ਹਾਂ ਸਾਰੇ ਪਾਸੇ ਤੇ ਮੈਡੀਕਲ ਟੀਮਾਂ ਬਣ ਚੁੱਕੀਆਂ ਨੇ, 100 ਦੇ ਕਰੀਬ ਹੋਰ ਜਿਹੜੀ ਲਾਈਫ ਜੈਕਟਸ ਹਰ ਜਿਹੜੀਆਂ। ਮੇਰੀ ਸਭ ਨੂੰ ਬੇਨਤੀ ਹੈ, ਮੈਨੂੰ ਪਤਾ ਘਰ-ਬਾਰ ਛੱਡਣਾ ਬਹੁਤ ਔਖਾ ਹੈ, ਹੈ ਨਾ? ਹਰ ਬੰਦੇ ਨੂੰ ਆਪਣੇ ਘਰ ਨਾਲ ਕਹਿਣਾ ਸੌਖਾ ਸੀ, ਅਪੀਲ ਕਰ ਦਿੰਦੇ, ਪ੍ਰਸ਼ਾਸਨ ਅਪੀਲ ਕਰ ਦਿੰਦਾ, ਪਰ ਅਗਲੇ 24 ਘੰਟੇ, 48 ਘੰਟੇ ਆਪ ਸਭ ਦੀ, ਥੋੜ੍ਹਾ ਪਾਣੀ ਘਟ ਜਾਊਗਾ, ਜਦੋਂ ਡੈਮ ਖਾਲੀ ਹੋ ਜਾਊਗਾ, ਅਸੀਂ ਪਾਣੀ ਘਟਾ ਦਾਂਗੇ, ਤੁਸੀਂ ਆਪਣੇ ਘਰਾਂ 'ਚ ਪਹੁੰਚ ਸਕਦੇ ਹੋ। ਅਗਲੇ 24 ਘੰਟੇ, 48 ਘੰਟੇ ਸਾਡਾ ਸਾਥ ਦਿਓ। ਅਸੀਂ ਨਹੀਂ ਚਾਹੁੰਦੇ ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋਵੇ। ਜਿੱਥੇ ਕਿਤੇ ਵੀ ਡੰਗਰ ਪਸ਼ੂ ਆ, ਉਹਨਾਂ ਨੂੰ ਅਸੀਂ ਉੱਚੀ ਜਗ੍ਹਾ ਤੇ ਉੱਤੇ ਤੇ ਚਾਰੇ ਦਾ ਹੋਰ ਜੋ ਬੰਦੋਬਸਤ ਹੈ, ਇੱਕ ਕਿਸ਼ਤੀ ਜਿਹੜੀ ਹੈ ਸ਼ਿਵ ਸਿੰਘ ਬੇਲਾ ਸਟੇਸ਼ਨ ਕਰਾ ਦਿੱਤੀ ਹੈ। ਐਨਡੀਆਰਐਫ ਦੀ ਟੀਮਾਂ ਹੈ, ਸਾਡੇ ਜਿਹੜੇ ਪ੍ਰਾਈਵੇਟ ਗੋਤਾਖੋਰ ਹੈ ਉਹਨਾਂ ਕੋਲ ਕਿਸ਼ਤੀਆਂ, ਹਰ ਬੰਦਾ ਤਾਂ ਆਪ ਜੀ ਦੀ ਮਦਦ ਦੇ ਲਈ ਤਿਆਰ ਹੈ। ਤੇ ਨਾਲ ਹੀ ਜਿਹੜੇ ਹਲਕੇ ਦੇ ਨੌਜਵਾਨ ਹੈ, ਉਹ ਵੀ ਅਲਰਟ ਰਹਿਣ ਤਾਂ ਕਿ ਜਿੱਥੇ ਵੀ ਆਪਣਾ ਅਸਲੀ ਚੈਲੰਜ ਹੈ ਕਿ ਆਪਾਂ ਕਿਸੇ ਵੀ ਜਗ੍ਹਾ ਦਰਿਆ ਨੂੰ ਟੁੱਟਣ ਨਹੀਂ ਦੇਣਾ, ਜਾਂ ਕਿ ਕੋਈ ਬੰਨ੍ਹ ਨਾ ਟੁੱਟੇ, ਸਾਡੇ ਪਿੰਡਾਂ 'ਚ, ਸਾਡੇ ਸ਼ਹਿਰ 'ਚ ਜਿਹੜਾ ਹੈ ਉਹ ਮਾਰ ਨਾ ਹੋਵੇ। ਉਹਦੇ ਤੇ ਤੁਹਾਡੀ ਟੀਮਾਂ 'ਚ ਜਿਹੜੀ ਹਰ ਪਿੰਡ ਦੇ ਵਿੱਚੋਂ ਮੈਨੂੰ ਫੋਨ ਆ ਰਹੇ ਆ, ਸਾਰੇ ਪਿੰਡਾਂ ਨੇ ਆਪਣੇ 100-100, 200-200 ਕੇ 400-400 ਬੈਗ ਸੱਦੇਵਾਲ ਦੇ ਨੌਜਵਾਨਾਂ ਨੇ, ਬਹੁਤ ਸਰਪੰਚ ਸਾਹਿਬ ਨੇ, ਹੋਰ ਵੀ ਪਿੰਡਾਂ ਦੇ ਵਿੱਚੋਂ, ਮੰਗੇਵਾਲ ਦੇ ਵਿੱਚੋਂ, ਸਾਰੇ ਪਿੰਡਾਂ ਨੇ ਜਿਹੜੇ ਹੈ ਉਹ ਬੈਗ ਭਰ ਕੇ ਰੱਖ ਲਏ, ਥਲੂਹ ਦੇ ਨੌਜਵਾਨਾਂ ਨੇ ਉਹ ਭਰ ਕੇ ਰੱਖ ਲਏ, ਅਨੰਦਪੁਰ ਸਾਹਿਬ ਦੇ ਮਟੌਰ ਦੇ ਵਿੱਚ, ਤੇ ਤਾਂ ਕਿ ਜਿੱਥੇ ਵੀ ਲੋੜ ਪੈਂਦੀ ਆਪਾਂ ਮੌਕੇ ਤੇ ਪਹੁੰਚੀਏ। ਆਪਾਂ ਇੱਥੋਂ ਪਾਣੀ ਨੂੰ ਪਾਸ ਹੋਣ ਦੇਣਾ ਤਾਂ ਕਿ ਬੰਨ੍ਹ ਨਾ ਕਿਤੇ ਟੁੱਟੇ, ਤੇ ਉਹਦੇ ਤੇ ਆਪ ਸਭ ਦੇ ਸਾਥ ਦੀ ਲੋੜ ਹੈ। ਮੀਡੀਆ ਦੇ ਸਾਥੀਆਂ ਦਾ ਵੀ ਬਹੁਤ ਧੰਨਵਾਦ ਕਿ ਲੋਕਾਂ ਤੱਕ ਸਹੀ ਜਾਣਕਾਰੀ ਜਿਹੜੀ ਹੈ ਪਹੁੰਚਣੀ ਬਹੁਤ ਜ਼ਰੂਰੀ ਹੈ। ਧੰਨਵਾਦ ਜੀ।
ਸਰ, ਗੱਲ ਕੀਤੀ ਨੌਜਵਾਨਾਂ ਦੀ, ਜਿਹੜੇ ਪਾੜ ਪਏ ਸੀਗੇ ਨੌਜਵਾਨ, ਦੇਖੋ ਬੜਾ ਹਜੂਮ ਨਾਲ ਜੁੜਿਆ ਹੋਇਆ।
ਕਿੰਨਾ
ਪਾੜ ਹੁਣ ਨੂੰ ਕਵਰ ਹੋ ਗਏ ਸਰ?
ਜੀ ਹਾਂਜੀ, ਸਾਰੀ ਜਗ੍ਹਾ ਸਾਡੀ ਡਾਡੀ ਵਾਲਾ ਵੀ ਓਕੇ ਹੈ। ਇਦਾਂ ਕਿ ਜਿੱਥੇ ਕਰਦੇ ਆ ਉੱਥੇ ਉਸ ਤੋਂ ਬਾਅਦ ਫਿਰ ਉਹ ਨਵੀਂ ਜਗ੍ਹਾ, ਇਹ ਤਾਂ ਲਗਾਤਾਰ ਚੈਲੰਜ ਹੈ। ਨਹਿਰਾਂ ਦੇ ਵਿੱਚ ਹੀ 20 ਤੋਂ ਜਗ੍ਹਾ ਬਰੀਚ ਸੀ ਤੇ ਬੰਨ੍ਹ ਘੱਟੋ ਘੱਟ 9 ਤੋਂ 10 ਜਗ੍ਹਾ ਜਿਹੜੇ ਆ ਉੱਥੇ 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 ਸਾਰਾ ਕੰਮ ਜਿਹੜਾ ਹੈ, ਜਿੱਥੇ ਜੰਬੋ ਬੈਗ ਜਿੱਥੇ ਕਰਤਾ ਉੱਥੋਂ ਠੀਕ ਹੈ ਫਿਰ, ਪਰ ਕੋਈ ਨਵੀਂ ਜਗ੍ਹਾ ਆ ਜਾਂਦਾ, ਸੁਚੇਤ ਰਹਿਣ ਦੀ ਲੋੜ ਹੈ।
ਭਾਖੜਾ ਡੈਮ ਦੀ ਖੋਲ੍ਹਣ ਦੀ?
ਨਹੀਂ, ਉਹ ਫਲੱਡ ਗੇਟ ਤਾਂ ਆਲਰੇਡੀ ਖੁੱਲ੍ਹਿਆ ਜੀ, ਉਹਦੇ ਜਿਹੜੇ ਹੁਣ ਉਹਦੇ ਬਸ ਉਹ ਹਾਈਟ ਜਿਹੜੀ ਹੈ ਵਧੀ ਜਾਊਗਾ। ਹਾਂਜੀ ਹਾਂਜੀ, 10,000 ਕਿਊਸਿਕ ਹੈ। ਹਾਂਜੀ, ਬਿਲਕੁਲ ਹੈ, ਪਰ ਇਸ ਵਕਤ ਜਿਹੜਾ ਸਾਡਾ ਚੈਲੰਜ ਹੈ, ਸਾਡਾ ਹੈ ਕਿ ਅਸੀਂ ਇਸ ਮੌਕੇ ਦੀ ਘੜੀ ਚੋਂ ਨਿਕਲਣਾ, ਸਾਨੂੰ ਸਭ ਦੇ ਸਾਥ ਦੀ ਲੋੜ ਹੈ।
ਸਰ, ਪੰਜਾਬ ਦੇ ਮੁੱਖ ਮੰਤਰੀ ਤਬੀਅਤ ਖਰਾਬ, ਐਸਾ ਕੋਈ ਜਾਣਕਾਰੀ?
ਮੇਰੇ ਹਜੇ ਹੈ ਨਹੀਂ ਮੈਂ
ਸਰ, ਕੱਲ ਨੂੰ ਉਹਨਾਂ ਦਾ ਦੌਰਾ, ਇਹ ਵੀ ਜਾਣਕਾਰੀ ਮਿਲੀ ਕਿ ਨੰਗਲ ਦਾ ਦੌਰਾ ਹੋ।
ਮੈਂ ਹਜੇ ਤੱਕ ਨਹੀਂ, ਅੱਜ ਮੇਰੇ ਖਿਆਲ ਮੈਨੂੰ ਬਸ ਆਪ ਜੀ ਤੋਂ ਪਤਾ ਲੱਗਿਆ ਕਿ ਗਵਰਨਰ ਸਾਹਿਬ ਆ ਰਹੇ ਆ ਤੇ ਆ ਰਹੇ ਆ, ਤੇ ਜੋ ਵੀ ਆਂਦਾ ਵਧੀਆ ਗੱਲ ਹੈ, ਪਰ ਸਾਡੇ ਲਈ ਇਸ ਵਕਤ ਸਾਨੂੰ ਹਰ ਤਰ੍ਹਾਂ ਦੀ ਸਾਥ ਦੀ ਲੋੜ ਹੈ।
ਸਰ, ਇਹ ਲਕਸ਼ਮੀ ਨਾਰਾਇਣ ਮੰਦਿਰ ਬਾਰੇ?
ਮੈਂ ਲਕਸ਼ਮੀ ਨਾਰਾਇਣ ਮੰਦਿਰ ਜੀ ਹੁਣੀ ਜਾ ਕੇ ਆਇਆ, ਮੱਥਾ ਨਤਮਸਤਕ ਹੋ ਕੇ ਆਇਆ। ਇੱਕ ਤਾਂ ਜੋ ਨੰਗਲ ਦੀ ਕਾਉਂਸਲ ਨੇ ਮਤਾ ਪਾਸ ਕੀਤਾ, ਉਸ ਨੂੰ ਹੂਬਹੂ ਜਿੱਥੋਂ ਵੀ ਪਾਸ ਕਰਾਉਣਾ ਉਹ ਮੇਰੀ ਜ਼ਿੰਮੇਵਾਰੀ ਹੈ। ਇਹ ਮੈਂ ਸ਼ਹਿਰ ਦੇ ਨਾਲ, ਨੰਗਲ ਕਾਉਂਸਲ ਦੇ ਨਾਲ, ਮੰਦਿਰ ਕਮੇਟੀ ਨਾਲ ਵਾਅਦਾ ਕਰਦਾ ਤੇ ਪਰ ਉਦੋਂ ਤੱਕ ਜੋ ਮੈਂ ਦੇਖਿਆ ਹਾਲਾਤ ਕਾਫੀ ਨਾਜ਼ੁਕ ਨੇ ਤੇ ਬਰਸਾਤ ਫਿਰ ਪੈ ਰਹੀ ਹੈ, ਤਾਂ ਅਸੀਂ ਕੱਲ ਪੂਰੀ ਤਿਆਰੀ ਨਾਲ ਕੰਮ ਤਾਂ ਅਸੀਂ ਅੱਜ ਵੀ ਇਸੇ ਤਰੀਕੇ ਨਾਲ ਕਿਆ ਸ਼ੁਰੂ ਕਰਾਂਗੇ, ਪਰ ਉੱਥੇ ਰੱਸੀਆਂ ਚਾਹੀਦੀਆਂ ਤੇ ਕੁਝ ਸਾਡੇ ਜਿਹੜੇ ਐਕਸ ਆਰਮੀ ਮੈਨ ਆ ਉਹਨਾਂ ਨੂੰ ਅਸੀਂ ਕੋਸ਼ਿਸ਼ ਕਰਾਂਗੇ ਥੱਲੇ ਉਤਾਰਨ ਦੀ ਤੇ ਥੱਲੋਂ ਤੋਂ ਅਸੀਂ ਡੰਗਾ ਲਾ ਕੇ ਆਉਣ ਦੀ, ਜੋ ਬਾਕੀ ਜਗ੍ਹਾ ਜਿਵੇਂ ਸ਼ੁਰੂ ਕੀਤਾ। ਇੱਥੇ ਚੈਲੰਜ ਇਹ ਹੈ ਕਿ ਥੱਲੇ ਸਿੱਧਾ ਫਿਰ ਲੇਕ ਹੈ ਤੇ ਪਾਣੀ ਬਹੁਤ ਡੂੰਘਾ ਇਹ ਹੈ। ਉਹ ਮੌਕਾ ਦੇਖ ਕੇ ਆਏ, ਕੱਲ ਪੂਰੀ ਕੋਸ਼ਿਸ਼ ਹੋ ਕੇ 11 ਵਜੇ ਉਹਦੀ ਕਾਰ ਸੇਵਾ ਆਰੰਭ ਕਰੇ ਹਨੂਮਾਨ ਜੀ ਆਪਣੀ ਕਿਰਪਾ ਕਰਕੇ। ਔਖੀ ਆ ਜਿਹੜੀ ਹੈ ਉੱਥੇ ਕਾਰ ਸੇਵਾ ਕਰਨੀ, ਕਿਉਂਕਿ ਬਹੁਤ ਸਟੀਪ ਹੈ ਤੇ ਥੱਲੇ ਉਤਰਨ ਦਾ ਕੋਈ ਰਾਹ ਵੀ ਹੈ ਨਹੀਂ। ਪਰ ਫਿਰ ਵੀ ਅਸੀਂ ਸਾਡੇ ਜਿਹੜੇ ਆ, ਅਸੀਂ ਹੁਣ 2-3 ਦਿਨਾਂ ਤੋਂ ਜਿਹੜਾ ਹੈ ਲਗਾਤਾਰ ਬਾਕੀ ਜਗ੍ਹਾ ਲਾ ਲਾ ਕੇ ਜੋ ਤਜਰਬਾ ਹੈ ਉਹ ਅਸੀਂ ਕੋਸ਼ਿਸ਼ ਕਰਾਂਗੇ ਕੱਲ ਅਸੀਂ ਉਹ ਜਿਹੜੀ ਕਾਰ ਸੇਵਾ ਆਰੰਭ ਕਰ ਸਕੀਏ। ਜੋ ਨੰਗਲ ਕਾਉਂਸਲ ਨੇ ਮਤਾ ਪਾਸ ਕੀਤਾ, ਹੂਬਹੂ ਪਾਸ ਕਰਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਇਹ ਸਾਡਾ ਕਰਤੱਵ ਹੈ, ਇਹ ਆਸਥਾ ਨਾਲ, ਮੇਰੀ ਨਿੱਜੀ ਆਸਥਾ ਨਾਲ ਵੀ ਜੁੜਿਆ ਮੁੱਦਾ ਹੈ।